ਚੰਗੇ ਭਲੇ ਵਸਦੇ ਸੀ, ਉੱਜੜ ਕੇ ਤੁਰ ਗਏ। ਚੰਗੇ ਭਲੇ ਹੱਸਦੇ ਸੀ, ਰਵਾ ਕੇ ਤੁਰ ਗਏ। ਸਾਡੇ ਲਿਖੇ ਖਤ ਉਹ ਸਾੜ ਕੇ ਤੁਰ ਗਏ। ਬੜਾ ਕਰਦੇ ਸੀ ਪਿਆਰ, ਉਹਨਾਂ ਨੂੰ ਭੁਲਾ ਕੇ ਤੁਰ ਗਏ। ਤੇ ਜਿਹੜੇ ਕਹਿੰਦੇ ਸੀ ਤੇਰੇ ਬਿਨ ਰਹਿ ਨਹੀਂ ਸਕਦੇ, ਅੱਜ ਐਨੀਆਂ ਕੁ ਦੂਰੀਆਂ ਪਾ ਕੇ ਤੁਰ ਗਏ। ਜੋ ਸਾਨੂੰ ਆਪਣਾ ਕਹਿੰਦੇ ਸੀ, ਅੱਜ ਸਾਨੂੰ ਬੇਗਾਨਾ ਕਹਿ ਕੇ ਤੁਰ ਗਏ। ਐਨੇ ਮਾੜੇ ਨਹੀਂ ਸੀ ਅਸੀਂ, ਜਿੰਨੇ ਮਾੜੇ ਉਹ ਕਹਿ ਕੇ ਤੁਰ ਗਏ, ਜਿੰਨੇ ਮਾੜੇ ਉਹ ਕਹਿ ਕੇ ਤੁਰ ਗਏ। ਤੇ ਰਹਿਣ ਦੇ ਦਿਲਾ, ਕੀ ਕਰਨਾ ਦਿਲ ਲਾ ਕੇ, ਲੋਕੀ ਲੁੱਟ ਲੈਂਦੇ ਨੇ ਇੱਥੇ ਆਪਣਾ ਬਣਾ ਕੇ। ਕਿਸੇ ਨੇ ਨਹੀਂ ਆਉਣਾ ਤੇਰੇ ਹੰਝੂ ਪੂੰਝਣ, ਫਿਰ ਤੂੰ ਰੋਵੇਂਗਾ ਰਾਤਾਂ ਨੂੰ ਉੱਠ ਉੱਠ ਕੇ। ਅੱਜ ਕੱਲ੍ਹ ਸੱਚੇ ਦਿਲਦਾਰ ਨਹੀਂ ਲੱਭਦੇ, ਪੁਰਾਣਿਆਂ ਨੂੰ ਭੁੱਲ ਜਾਂਦੇ ਜਦ ਨਵੇਂ ਮਿਲ ਜਾਂਦੇ। ਤੇ ਖੋਹ ਲੈਂਦੇ ਹਾਸਾ, ਪੱਲੇ ਰਹਿ ਜਾਂਦਾ ਰੋਣਾ। ਤੇ ਰਹਿਣ ਦੇ ਦਿਲਾ, ਕੀ ਕਰਨਾ ਦਿਲ ਲਾ ਕੇ। ਛੱਡ ਦੇ ਦਿਲਾ ਪਾਉਣੀਆਂ ਬਾਤਾਂ ਇਸ਼ਕ ਦੀਆਂ। ਇੱਥੇ ਪਿਆਰ ਕਰਨ ਵਾਲਿਆਂ ਦਾ ਜ਼ਮਾਨਾ ਵੈਰੀ ਹੋ ਗਿਆ। ਤੇ ਬੜੇ ਔਖੇ ਨੇ ਦਿਲ ਵਾਲੇ ਦੁੱਖ ਸਹਿਣੇ। ਤੇ ਰਹਿਣ ਦੇ ਦਿਲਾ, ਕੀ ਕਰਨਾ ਦਿਲ ਲਾ ਕੇ, ਕੀ ਕਰਨਾ ਦਿਲ ਲਾ ਕੇ।